ਲਓ ਵੀ, ਅੱਜ ਇੱਕ ਹੋਰ ਘੋੜੀ ਆ ਗਈ ਆਪਣੇ ਕੋਲ। ਵੀ ਘੋੜੀ ਦੇਖ ਲਓ, ਪੱਕੇ ਬੰਦੇ ਦਾ ਇਹ ਫਰਕ ਹੁੰਦਾ ਵੀ ਬਾਈ ਪੂਰੀ ਕਵਰ ਕਰਕੇ ਲੈ ਕੇ ਆਇਆ ਘੋੜੀ ਚਾਰੇ ਪਾਸਿਓਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਉਮੀਦ ਕਰਦਾ ਸਾਰੇ ਰਾਜੀ ਖੁਸ਼ੀ ਹੋਣਗੇ। ਤੇ ਆਜੋ, ਤੁਹਾਨੂੰ ਅੱਜ ਆਪਣੇ ਘੋੜੇ ਦਿਖਾ ਦਈਏ ਆਪਾਂ, ਜਾਨਵਰ ਦਿਖਾ ਦਈਏ। ਬਾਰਿਸ਼ ਦੇ ਮੌਸਮ ਆ ਜਿਹੜੇ ਉਹ ਸ਼ੁਰੂ ਹੋ ਗਏ ਤੇ ਬਾਰਿਸ਼ ਹੋਣ ਕਰਕੇ ਕਾਫੀ ਜ਼ਿਆਦਾ ਮੱਛਰ ਵੀ ਵੱਧ ਗਿਆ। ਆ ਫਿਰਦੇ ਨੇ ਆਪਣੇ ਨੰਨੇ ਮੁੰਨੇ ਵਛੇਰੇ। ਤੇ ਬਾਹਰ ਮੈਂ ਘਾਹ ਕੱਟ ਲੈਣਾ ਹੁੰਦਾ ਹੁਣ, ਤੇ ਦੁਪਹਿਰ ਨੂੰ ਪੂਰਾ ਵਧੀਆ ਪੈ ਜਾਂਦਾ ਇਹਨਾਂ ਨੂੰ। ਤੇ ਪੱਖਿਆਂ ਦਾ ਪੂਰਾ ਪ੍ਰਬੰਧ ਕਰਤਾ ਆਪਾਂ ਨੇ ਹੁਣ। ਜਿਵੇਂ ਪੱਕੇ 'ਚ ਨੇ ਘੋੜੀਆਂ ਬੰਨ੍ਹੀਆਂ ਹੋਈਆਂ, ਅੰਦਰ ਕੱਚੇ 'ਚ ਛੱਡੀਆਂ ਹੋਈਆਂ ਨੇ ਆਪਾਂ ਨੇ ਘੋੜੀਆਂ। ਹਾਂ ਬਈ ਰਣਜੀਤ, ਤੇ ਰਣਜੀਤ ਲਿੱਬੜਦਾ ਬਹੁਤ ਆ। ਨੁਕਰੇ ਜਾਨਵਰ ਦਾ ਆਪਾਂ ਨੂੰ ਪਤਾ ਹੀ ਆ ਵੀ ਸਾਂਭ ਸੰਭਾਲ ਕਰਨੀ ਬਹੁਤ ਔਖੀ ਆ, ਲਿੱਬੜੇ ਰਹਿੰਦੇ ਨੇ ਜ਼ਿਆਦਾਤਰ। ਤੇ ਆਪਾਂ ਨੇ ਮੱਛਰਦਾਨੀ ਲਾ ਕੇ ਕੰਮ ਪੂਰਾ ਪੱਕਾ ਕਰਤਾ ਹੁਣ। ਇਹਦੇ ਉੱਪਰ ਵੀ ਇੱਕ ਵੀਡੀਓ ਮੈਂ ਬਣਾਉਂਗਾ ਜ਼ਰੂਰ, ਕਿ ਕਿਉਂਕਿ ਜਿਵੇਂ ਆਪਾਂ ਧੂੰਆਂ ਵਗੈਰਾ ਵੀ ਕਰਦੇ ਹਾਂ, ਉਹਦੇ ਨਾਲ ਵੀ ਜਾਨਵਰਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਉਹਦਾ ਕਾਰਨ ਇਹ ਰਹਿੰਦਾ ਵੀ ਸਾਰੀ ਰਾਤ ਤਾਂ ਧੂੰਆਂ ਜਿਹੜਾ ਉਹ ਚੱਲਦਾ ਵੀ ਨਹੀਂ, ਘੜੀ ਘੰਟਾ ਚੱਲਦਾ, ਉਦੋਂ ਬਾਅਦ ਫੇਰ ਬੰਦ ਹੋ ਜਾਂਦਾ। ਤੇ ਹੁਣ ਨਾ ਕੋਈ ਮੱਖੀ ਆ, ਨਾ ਕੋਈ ਮੱਛਰ ਆ, ਪੱਖੇ ਚੱਲ ਰਹੇ ਨੇ ਤੇ ਜਾਨਵਰ ਬਿਲਕੁਲ ਆਰਾਮ ਨਾਲ ਖੜ੍ਹੇ ਨੇ। ਇਹ ਆ ਗਈ ਆਪਣੀ ਜ਼ਾਰਾ। ਹਾਂ ਜ਼ਾਰਾ, ਜ਼ਾਰਾ ਮੇਟ ਕਰਾਈ ਹੋਈ ਆ ਹੁਣ ਰਣ ਸਿੰਘ ਤੋਂ। ਅਜੇ ਆਪਾਂ ਚੈੱਕ ਪਾਸ ਨਹੀਂ ਕਰਾਈ ਇਹ। ਮੈਨੂੰ ਇਹ ਲੱਗਦਾ ਵੀ ਅਜੇ ਮਹੀਨੇ ਕੁ ਦੇ ਏੜ ਗੇੜ ਹੀ ਹੋਇਆ, ਤਕਰੀਬਨ 10 ਕੁ ਦਿਨਾਂ ਤੱਕ ਇਹਨੂੰ ਆਪਾਂ ਚੈੱਕ ਕਰਾ ਦਾਂਗੇ। ਤੇ ਬਾਰਿਸ਼ ਕਰਕੇ ਹੁਣ ਲਿੱਬੜੇ ਜ਼ਿਆਦੇ ਰਹਿੰਦੇ ਨੇ ਜਾਨਵਰ, ਕਿਉਂਕਿ ਕਮਰੇ ਵੀ ਗਿੱਲੇ ਹੋ ਜਾਂਦੇ ਆ ਕੁਛ। ਤੇ ਰਣਜੀਤ ਤਾਂ ਬਾਹਰ ਵੀ ਲੇਟਾ ਲੂਟਾ ਲਾਈ ਜਾਂਦਾ ਹੁੰਦਾ। ਅਜੇ ਇਹ ਨਹੀਂ ਲਿੱਬੜਦਾ। ਮਾਰਵਾੜੀ ਕੁਛ ਫਿਰ ਵੀ ਕਲਰ ਕਰਕੇ ਫਰਕ ਹੁੰਦਾ ਕੁਝ। ਇਹ ਥੋੜ੍ਹਾ ਜਿਹਾ ਜ਼ਿਆਦਾ ਲੇਟ ਮਾਰਦਾ, ਇਹ ਬਹੁਤ ਐਕਟਿਵ ਆ। ਇਹਨਾਂ ਨੂੰ ਖੁੱਲ੍ਹਾ ਖਾਣਾ ਪੀਣਾ ਹਰ ਟਾਈਮ, ਘਾਹ ਵੀ ਇੱਥੇ ਹੁੰਦਾ ਤੇ ਦਾਣਾ ਵੀ ਮੈਂ ਐਵੇਂ ਹੀ ਪਾ ਦੇਣਾ ਹੁੰਦਾ। ਇੱਧਰ ਮੈਂ ਡੰਡਾ ਤਾਂ ਲਾਇਆ ਹੋਇਆ ਕਿਉਂਕਿ ਫਿਰ ਇਹ ਅੰਦਰ ਜਾ ਕੇ ਤੰਗ ਪਰੇਸ਼ਾਨ ਕਰਦੇ ਨੇ। ਬਾਕੀ ਅੰਦਰ ਘਾਹ ਪਿਆ ਹੁੰਦਾ ਕਈ ਵਾਰ, ਤਾਂ ਕਰਕੇ। ਇੱਧਰ ਪਟਰਾਣੀ ਤੇ ਮੰਨਤ ਦੋਵੇਂ ਨੇ।
ਅੰਦਰ। ਤੇ ਦੋਵੇਂ ਬਹੁਤ ਸਾਊ ਨੇ, ਲੜਦੀਆਂ ਨਹੀਂ ਹੈਗੀਆਂ ਇੱਕ ਦੂਜੇ ਨਾਲ, ਇਹ ਖੜੀਆਂ ਰਹਿੰਦੀਆਂ ਨੇ, ਇਸ ਕਰਕੇ ਦੋਵੇਂ ਇਕੱਠੀਆਂ ਹੁੰਦੀਆਂ ਨੇ। ਤੇ ਇਹ ਤਾਂ ਇਹਦੀ ਬਾਕੀ ਮੈਂ ਪ੍ਰੋਪਰ ਵੀਡੀਓ ਪਾਉਂਗਾ ਵੀ। ਇਹ ਵਛੇਰੀ ਆਪਾਂ ਨੇ ਕੁਝ ਟਾਈਮ ਪਹਿਲਾਂ ਲਈ ਆ, ਪੋਸਟ ਤਾਂ ਮੈਂਨੇ ਪਾਤੀ ਸੀ, ਇਹਦੇ ਬਾਰੇ ਵੀ ਆਪਾਂ ਜ਼ਰੂਰ ਦੱਸਾਂਗੇ। ਤੇ ਅੰਦਰ ਵੀ ਕੋਨਿਆਂ ਵਿੱਚ ਪੱਖੇ ਲਾਏ ਹੋਏ ਨੇ। ਇੱਕ ਮੈਂ ਗੱਲ ਹੋਰ ਦੇਖੀ ਆ ਵੀ ਇਹ ਛੱਤ ਆ ਜਿਹੜੀ ਆਪਣੀ ਪੁਰਾਣੀ ਛੱਤ ਆ ਬਾਲਿਆਂ ਵਾਲੀ, ਇਹ ਠੰਡੀ ਰਹਿੰਦੀ ਆ ਆਮ ਤੌਰ ਤੇ। ਵੈਸੇ ਤਾਂ ਛੱਤਾਂ ਮੇਰੇ ਹਿਸਾਬ ਨਾਲ ਤਾਂ ਫਾਰਮ ਦੀ ਉੱਚੀ ਪਾਉਣੀ ਚਾਹੀਦੀ ਆ, ਪਰ ਇਹ ਛੱਤ ਨੀਵੀਂ ਆ, ਪਰ ਉਹਦੇ ਬਾਵਜੂਦ ਵੀ ਇਹ ਛੱਤ ਆ ਜਿਹੜੀ ਠੰਡੀ ਰਹਿੰਦੀ ਆ। ਪਟਰਾਣੀ ਦਾ ਐਟੀਟਿਊਡ ਦੇਖੋ, ਖੜਦੀ ਖੁੜਦੀ ਬਹੁਤ ਚੰਗਾ ਹੈ। ਹਾਂ, ਆ ਜਾ। ਦੰਦੀ ਨਾ ਵੱਢ ਲਈਂ। ਤੇ ਮੱਜੂਕੇ ਲਾਈਨ ਦੇ ਜਾਨਵਰਾਂ ਦੀ ਮੈਨੂੰ ਹਮੇਸ਼ਾ ਹੀ ਖਿੱਚ ਰਹਿੰਦੀ ਆ, ਮੈਨੂੰ ਪਿਆਰੇ ਲੱਗਦੇ ਆ। ਨੀਲਾ ਰੰਗ ਤਾਂ ਵੈਸੇ ਵੀ ਮੇਰਾ ਫੇਵਰੇਟ ਆ। ਤੇ ਉਹ ਕਮੈਤ ਤੇ ਪਟਵਾਰੀ ਦੀ ਸ਼ੌਕੀਨ ਬਹੁਤ ਆ ਵਛੇਰੀ। ਕੰਨਾਂ ਦੀ ਬਹੁਤ ਜ਼ਿਆਦਾ ਕੁੰਡੀ ਆ, ਟਿੱਪ ਨੂੰ ਟਿੱਪ ਲਾਉਂਦੀ ਆ ਬਿਲਕੁਲ। ਹਾਂ ਹਾਂ, ਬਸ ਬਸ, ਖੜ ਜਾ। ਲਓ ਵੀ ਅੱਜ ਇੱਕ ਹੋਰ ਘੋੜੀ ਆ ਗਈ ਆਪਣੇ ਕੋਲ। ਵੀ ਘੋੜੀ ਦੇਖ ਲਓ, ਪੱਕੇ ਬੰਦੇ ਦਾ ਇਹ ਫਰਕ ਹੁੰਦਾ ਵੀ ਬਾਈ ਪੂਰੀ ਕਵਰ ਕਰਕੇ ਲੈ ਕੇ ਆਇਆ ਘੋੜੀ ਚਾਰੇ ਪਾਸਿਓਂ। ਰੱਸੀਆਂ ਬਲ ਕੇ ਨਹੀਂ, ਕਈ ਵਾਰ ਕੀ ਹੁੰਦਾ ਵੀ ਆਪਾਂ ਸੱਟ ਫੇਟ ਲਵਾ ਦਿੰਦੇ ਆ ਜਾਨਵਰ ਨੂੰ। ਤੇ ਬਾਈ ਬਲਕਾਰ ਅੱਜ ਘੋੜੀ ਡਿਲੀਵਰ ਕਰਨ ਆਇਆ ਮੈਨੂੰ, ਨਾਲ ਬਾਈ ਸੋਨੀ। ਇਹ ਆ ਭਾਈ ਫੌਜੀ ਦੀ ਧੀ। ਹੁਣ ਜੰਪ ਦਿੱਤਾ ਹੋਇਆ ਘੋੜੀ ਨੂੰ, ਘੋੜੀ ਤੁਹਾਨੂੰ ਦਿਖਾਉਂਦੇ ਆ ਥੱਲੇ ਤਾਰ ਕੇ।
ਨਾ ਤੂੰ ਬਣਾ, ਬਣਾ ਲਾ ਤੂੰ।
ਉਹ ਦੇਖ ਪਟਰਾਣੀ ਨੇ ਬੈਠੀ।
ਬਲਕਾਰ, ਲੈ ਫੜੀਂ ਘੋੜੀ, ਜਗ੍ਹਾ ਕਰਾਂ ਪਹਿਲਾਂ ਮੈਂ ਸੈੱਟ।
ਯਾਰ ਲੱਤ ਛੱਡ ਉਧਰ, ਇੱਧਰ ਆ।
ਫੜੀ ਮੇਰੇ ਮਾੜੀ।
ਲਓ ਜੀ, ਇਹ ਪੱਕੇ ਵੈਲੀ ਪੀ ਰਹੇ ਨੇ ਪਾਣੀ। ਇਹ ਇਕੱਠੇ ਹੀ ਖਾਂਦੇ ਪੀਂਦੇ ਨੇ ਜ਼ਿਆਦਾਤਰ। ਸ਼ਾਮ ਦੇ ਟਾਈਮ ਦਾਣੇ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਜ਼ਰੂਰ ਪਿਲਾਉਂਦੇ ਹੁੰਦੇ ਆ ਸਾਰੇ ਜਾਨਵਰਾਂ ਨੂੰ ਆਪਾਂ ਨੇ। ਆਹ ਅੱਜ ਨਵੀਂ ਘੋੜੀ ਆਈ ਆ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾਈ ਆ। ਇਹ ਫੌਜੀ ਘੋੜੀ ਦੀ ਬੱਚੀ ਆ। ਇਹਦੀ ਪੂਰੀ ਫੁੱਲ ਵੀਡੀਓ ਆਪਾਂ ਪਾਵਾਂਗੇ, ਫੋਟੋ ਵੀਡੀਓਗ੍ਰਾਫੀ ਕਰਕੇ। ਬਾਕੀ ਜਿਹੜੀ ਆ ਵਛੇਰੀ ਮਸਤੀ ਕਰ ਰਹੀ ਆ, ਆ ਜਾ ਪਟਰਾਣੀ, ਇਹਨੂੰ ਤਾਂ ਤੁਸੀਂ ਜਾਣਦੇ ਹੋ। ਧੌਣ ਧੂਣ ਬਹੁਤ ਚੰਗੀ ਹੈ ਇਹਦੀ। ਇੱਧਰ ਬੱਚਾ ਪਾਰਟੀ ਘੋੜੇ ਦੇਖਣ ਆਉਂਦੀ ਆ ਰੋਜ਼ ਸ਼ਾਮ ਨੂੰ। ਇਹ ਨਵੀਂ ਘੋੜੀ ਨੂੰ ਦੇਖ ਕੇ ਥੋੜ੍ਹਾ ਜਿਹਾ ਐਕਸਾਈਟਡ ਹੋ ਰਹੇ ਨੇ ਇਹ ਹਰ ਰੋਜ਼, ਕਿਉਂਕਿ ਸਾਰੇ ਘੋੜਿਆਂ ਨੂੰ ਦੇਖਦੇ ਨੇ। ਨਵੇਂ ਜਾਨਵਰ ਨੂੰ ਦੇਖ ਕੇ ਥੋੜ੍ਹਾ ਉਹਦੇ ਵੱਲ ਵੱਧ ਧਿਆਨ ਦਿੰਦੇ ਨੇ ਇਹ।
Hello. Say hello to her. Hello. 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 Hello, Matthew. Hello.
ਲੈ।
ਨਾਮ ਰੱਖੂਗੀ।
ਹਾਂਜੀ, ਸ਼ਾਮ ਨੂੰ ਹੁਣ ਘੋੜੀਆਂ ਨੂੰ ਰਾਤ ਨੂੰ ਪਾਣੀ ਪੂਣੀ ਪਿਲਾ ਕੇ ਆਪਾਂ ਹਰਾ ਚਾਰਾ ਪਾ ਦਿੰਦੇ ਹੁੰਦੇ ਆ ਤੇ ਜਗ੍ਹਾ ਵੀ ਸਾਰੀਆਂ ਘੋੜੀਆਂ ਦੀ ਚੇਂਜ ਕਰ ਦਿੰਦੇ। ਇਹ ਘੋੜੀ ਨੂੰ ਲੇਟ ਮਰਵਾਤੀ ਸੀ ਕਿ ਦਰੋਣੇ ਵਾਲੀ ਨੇ ਜਾਣਾ, ਕਿਉਂਕਿ ਤਾਂ ਕਰਕੇ ਜਗ੍ਹਾ ਜੇ ਇੱਕ ਘੋੜੀ ਦੀ ਆਪਣੇ ਕੋਲ ਘੱਟ ਆ ਤੇ ਮੱਝ ਆਪਣੀ ਬਾਹਰ ਆ ਜਾਂਦੀ ਆ। ਤੇ ਬੱਚੇ ਵਾਲੀਆਂ ਘੋੜੀਆਂ ਹੁਣ ਅੰਦਰ ਲਾਤੀਆਂ, ਕਿਉਂਕਿ ਦਿਨ ਦੇ ਵਿੱਚ ਕੀ ਹੁੰਦਾ, ਇੱਕ ਤਾਂ ਧੁੱਪ ਸੇਕ ਲਾਉਂਦੇ ਆ ਬੱਚੇ। ਮੈਂ ਇਹ ਦੇਖਿਆ ਵੀ ਇਹ ਮਈ ਜੂਨ ਦੇ ਮਹੀਨਿਆਂ ਦੀ ਪੂਰੀ ਕਰੜੀ ਧੁੱਪ ਨੂੰ ਵੀ ਪੂਰਾ ਆਨੰਦ ਮਾਣਦੇ ਆ ਨਾ। ਹੁਣ ਹਰਾ ਚਾਰਾ ਖਾ ਰਿਹਾ। ਓਕੇ ਜੀ, ਮਿਲਦੇ ਹਾਂ ਕਿਸੇ ਆਪਾਂ ਅਗਲੇ ਵਲੌਗ 'ਚ ਤੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਮੈਨੂੰ ਕਈ ਵਾਰ ਫੋਨ ਆ ਜਾਂਦੇ ਬੜੇ ਦੋਸਤਾਂ ਦੇ ਕਿ ਬਾਈ ਤੁਸੀਂ ਵੀਡੀਓ ਨਹੀਂ ਪਾਉਂਦੇ। ਕੰਮਾਂ ਕਾਰਾਂ ਕਰਕੇ ਟਾਈਮ ਨਹੀਂ ਲੱਗਦਾ, ਪਰ ਜਦੋਂ ਹੁਣ ਪਿੰਡ ਹੁੰਦੇ ਆ ਤਾਂ ਸੋਚਦੇ ਵੀ ਹਰ ਰੋਜ਼ ਬਲੌਗ ਜਿਹੜਾ ਜ਼ਰੂਰ ਸ਼ੂਟ ਕਰ ਲਿਆ ਕਰੀਏ ਤੇ ਤੁਹਾਡੇ ਨਾਲ ਆਪਾਂ ਸਾਂਝਾ ਕਰ ਲਿਆ ਕਰਾਂਗੇ ਬਲੌਗ। ਤੇ ਇਹ ਆਪਣਾ ਤਕਰੀਬਨ ਰੂਟੀਨ ਹੁੰਦਾ, ਕੁਛ ਕੁ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਤਾ। ਬਾਕੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਚੰਗੀਆਂ ਚੰਗੀਆਂ ਵੀਡੀਓ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।